ਰਮਨ, ਚੱਲੀਏ ਫਿਰ, ਹੋ ਗਈ ਤਿਆਰੀ?
ਹਾਂਜੀ, ਹੋ ਗਈ ਆ ਤਿਆਰੀ। ਤੇ ਮੇਰੀ ਗੱਲ ਸੁਣੋ, ਕੱਪੜੇ ਤਾਂ ਬਣਾ ਲਿਆਂਦੇ ਆ, ਉੱਥੋਂ ਰਾਹ ਵਿੱਚੋਂ ਨਾ ਕੁਝ ਖਾਣ ਨੂੰ ਲੈ ਲਿਓ, ਫਰੂਟ ਲੈ ਲਿਓ, ਇੱਕ ਡੱਬਾ ਲੈ ਲਿਓ ਨਾਲ।
ਲੈ ਲੈਨੇ ਸੋ ਰਾਹ 'ਚ ਵੀ।
ਆਹੋ, ਬਸ ਮੈਂ ਤਿਆਰ ਹੀ ਆ। ਮੈਂ ਵੇਖਾਂ ਸੰਦੀਪ ਹੁਣੀ ਤਿਆਰ ਹੋ ਗਏ ਆ।
ਆ ਵੇਖਾਂ, ਜੇ ਹੋ ਗਏ ਤਾਂ ਫਿਰ ਚਲੋ ਚੱਲੀਏ।
ਹਾਂ ਹਾਂ, ਬਸ ਉਹ ਵੀ ਵਿਚਾਰੇ ਉਡੀਕਦੇ ਹੋਣੇ ਆ। ਚਲੋ, ਭੈਣ ਭਰਾਵਾਂ ਦਾ ਚਾਅ ਬਥੇਰਾ ਹੁੰਦਾ ਵਾ। ਕਿੰਨਾ ਚਿਰ ਤੇ ਹੋ ਗਿਆ ਵਾ, ਅਸੀਂ ਕਦੀ ਗਏ ਹੀ ਨਹੀਂ ਭੈਣ ਜੀ ਕੋਲ।
ਉਹ ਜਾਣਾ ਕੀ ਸੀ ਰਮਨ, ਸਾਰਾ ਟਾਈਮ ਤਾਂ ਕਪਾਤੇ 'ਚ ਹੀ ਲੰਘ ਗਿਆ।
ਚੱਲ ਕੋਈ ਗੱਲ ਨਹੀਂ, ਹੁਣ ਵਧੀਆ ਕੰਮ ਸਾਰਾ ਹੋ ਗਿਆ ਵਾ। ਸੰਦੀਪ ਨੇ ਵੀ ਪਹਿਲੀ ਵਾਰ ਜਾਣਾ ਵਾ ਤੇ ਮੈਂ ਤਾਂ ਨਹੀਂ, ਲਵਲੀ ਦਾ ਵੀ ਵਿਆਹ ਕਰਾਂਗੇ ਨਾ, ਫੇਰ ਇਦਾਂ ਹੀ ਸਾਰੇ ਜਣੇ ਇਕੱਠੇ ਜਾਵਾਂਗੇ ਆਪਾਂ, ਹੈਨਾ?
ਨਹੀਂ, ਲਵਲੀ ਦਾ ਹੁਣ ਠਾਕਾ ਲਾ ਦੇਣਾ ਅਸੀਂ ਤੇ ਫੇਰ ਹੀ ਘਲਾਉਣਾ ਇਹਨੂੰ ਉੱਥੇ।
ਮੈਨੂੰ ਸਗੋਂ ਖਿਆਲ ਭੁੱਲ ਗਿਆ ਸੰਦੀਪ ਨਾਲ ਗੱਲ ਕਰਨ ਦਾ ਵੀ ਵੇਖ ਕੋਈ ਕੁੜੀ ਤੇ ਇਹਦਾ ਠਾਕਾ ਲਾ ਕੇ ਤੇ ਫੇਰ ਹੀ ਘੱਲੀਏ।
ਉਹ ਨਹੀਂ, ਮੈਂ ਦਲਜੀਤ ਨਾਲ ਕੀਤੀ ਸੀ ਗੱਲ।
ਅੱਛਾ।
ਮੈਂ ਵੀ ਜੇ ਉਹਦੀ ਚਾਚੇ ਤਾਏ ਦੀ ਕੁੜੀ ਕੋਈ ਹੈਗੀ ਆ ਤੇ ਕਰਾਓ ਯਾਰ ਰਿਸ਼ਤਾ ਲਵਲੀ ਨੂੰ।
ਹਾਂ ਹਾਂ ਕੀ ਆਂਦਾ ਸੀ?
ਤੇ ਕਹਿੰਦਾ ਸੀ ਕੋਈ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲ ਤੇ ਫਿਰ ਕਰਾ ਦਿੰਦੇ ਆ।
ਕੋਈ ਨਹੀਂ, ਮੈਂ ਆਪ ਵੀ ਗੱਲ ਕਰੂੰਗੀ। ਚੱਲ ਇਹ ਆ, ਜੇ 6 ਮਹੀਨੇ ਵੀ ਛੁੱਟੀ ਆ ਜਾਊਗਾ ਤੇ ਵਿਆਹ ਕਰ ਦਾਂਗੇ। ਘਰ ਬਾਰ ਬਣਿਆ ਵਾ, ਉਹ ਸਫਾਈ ਮੰਗਦਾ ਹੁਣ ਵੀ ਘਰ ਕੋਈ ਹੋਵੇ ਤੇ ਸਫਾਈ ਹੋਵੇ ਘਰ ਬਾਰ ਦੀ, ਹੈਨਾ?
ਨਹੀਂ, ਉਹ ਦਲਜੀਤ ਨੂੰ ਮੈਂ ਦੱਸਿਆ ਸੀ, ਮੈਂ ਕਿਹਾ ਜਿੱਥੇ ਰਿਸ਼ਤਾ ਕਰਾਓਗੇ ਤੇ ਉਹਨਾਂ ਨੂੰ ਦੱਸ ਦਿਓ ਵੀ ਘਰ ਬਾਰ ਬਣਿਆ ਵਾ, ਮੁੰਡਾ ਬਾਹਰ ਆ, ਖਾਂਦਾ ਨਹੀਂ ਪੀਂਦਾ ਨਹੀਂ।
ਤੇ ਬੰਦ ਤਾਲੇ ਲੱਗੇ ਹੋਣ। ਨਹੀਂ, ਨਾ ਹੀ ਕੁਝ ਲੈਣਾ ਨਾ ਦੇਣਾ। ਬਸ ਜੇ ਸਾਨੂੰ ਕੁੜੀ ਪਸੰਦ ਆ ਗਈ ਤੇ ਕੀ ਪਤਾ ਅਸੀਂ ਏਦਾਂ ਹੀ ਨਹੀਂ ਲੈ ਆਉਣੀ, ਆਪਣੇ ਘਰ ਪ੍ਰੋਗਰਾਮ ਕਰ ਲਾਂਗੇ ਆਪਾਂ।
ਉਹ ਚਲੋ ਪਹਿਲਾਂ ਵੇਖ ਵਿਖਾਵਾ ਤੇ ਕਰੀਏ ਕਿਤੇ।
ਆਹੋ, ਤੇ ਇਹ ਆ ਵੀ ਆਉਣ ਲੱਗੇ ਭੈਣ ਜੀ ਨੂੰ ਥੋੜੇ ਜਿਹੇ ਪੈਸੇ ਦੇ ਆਇਓ। ਬੜਾ ਚਿਰ ਹੋ ਗਿਆ, ਨਾ ਕਿਤੇ ਲੋਹੜੀ ਨਾ ਕਿਤੇ ਰੱਖੜੀ, ਐਦਾਂ ਗੁੱਸੇ ਵਿੱਚ ਹੀ ਰਹੀਦਾ ਸੀਗਾ।
ਦੇ ਦਈਏ 2000 ਰੁਪਈਆ?
ਦੇ ਦਿਓ, ਲੀੜਾ ਕੱਪੜਾ ਤੇ ਬਣਾਇਆ ਵਾ ਨਾਲ, ਤੇ ਹੋਰ ਖਾਣ ਪੀਣ ਨੂੰ ਲੈ ਜਾਣਾ ਵਾ ਸਮਾਨ।
ਆਹੋ, ਜਾਣਾ ਵੀ ਚਿਰ ਬਾਅਦ ਵਾ, ਅਗਲੀ ਕੀ ਆਖੂਗੀ।
ਆਹੋ, ਸ਼ਰੀਕੇ ਨੇ ਵੀ ਵੇਖਣਾ ਵਾ ਵੀ ਇੰਨੇ ਚਿਰ ਬਾਅਦ ਤੇਰਾ ਭਰਾ ਭਰਜਾਈ ਆਏ ਆ, ਵਿਆਹ ਤੇ ਵੀ ਨਹੀਂ ਤੂੰ ਗਈ, ਨੂੰਹ ਪੁੱਤ ਲੈ ਕੇ ਆਏ ਆ, ਕੀ ਦੇ ਕੇ ਗਏ ਆ?
ਓਏ ਆਹੋ, ਚੱਲ ਲੈ ਚੱਲਦੇ ਆ ਫਿਰ ਰਾਹ 'ਚ ਵੀ ਸਮਾਨ ਸਮੂਨ ਉਹਦੇ ਵਾਸਤੇ।
ਲੈ ਜਾਂਦੇ ਆ ਤੇ ਲੋਹੜੀ ਆਊਗੀ ਨਾ ਤੇ ਲੋਹੜੀ ਤੇ ਭਾਜੀ ਪਾ ਦਾਂਗੇ ਕਾਕੇ ਦੀ, ਅਗਮ ਦੀ।
ਚੱਲ ਪਾ ਦਾਂਗੇ।
ਹਾਂ, ਤੇ ਚਲੋ ਮੈਂ ਵੇਖਾਂ ਭਲਾ ਸੰਦੀਪ ਹੁਣਾਂ ਨੂੰ ਵੀ ਤਿਆਰ ਹੋਏ ਆ ਕਿ ਨਹੀਂ ਹੋਏ।
ਚੱਲ ਵੇਖ, ਜੇ ਹੋ ਗਏ ਤਿਆਰ ਫਿਰ ਚੱਲੀਏ।
ਚਲੋ।
ਅਗਮ ਤੇ ਤਿਆਰ ਹੋ ਗਿਆ ਵਾ।
ਸੰਦੀਪ।
ਹਾਂਜੀ।
ਚੱਲੀਏ, ਲੇਟ ਹੋਣ ਡੇ ਹੁਣ।
ਬਸ ਬਸ।
ਕਰ ਤਿਆਰ ਛੇਤੀ ਨੂੰ।
ਹਾਂਜੀ, ਤਿਆਰ ਹੀ ਅਗਮ। ਤੁਸੀਂ ਹੋ ਗਏ ਤਿਆਰ?
ਹੋ ਗਏ, ਹੋ ਗਏ। ਤੇ ਲੀੜਾ ਕੱਪੜਾ ਲੈ ਲਿਆ ਕਿ ਨਹੀਂ?
ਹਾਂਜੀ, ਕੱਪੜੇ ਮੈਂ ਬਾਹਰ ਰੱਖੇ ਲਿਫਾਫੇ।
ਅੱਛਾ।
ਤੇ ਮੰਮੀ ਹੋਣੀ ਹੋ ਗਏ ਤਿਆਰ?
ਹੋ ਗਏ ਹੋਣੇ, ਮੈਂ ਵੇਖਨੇ ਆ।
ਚਲੋ ਫਿਰ ਮੰਮੀ ਨਾਲ ਵੇਖਦੇ ਆ ਆਪਾਂ ਤਿਆਰ ਹੋਏ ਆ ਕਿ ਨਹੀਂ।
ਠੀਕ ਹੈ।
ਟਾਈਮ ਨਾਲ ਚੱਲੀਏ, ਆਉਣ ਵਾਲੇ ਬਣਾਂਗੇ।
ਠੀਕ ਹੈ, ਤੇ ਇਹ ਪਹਿਲੀ ਵਾਰੀ ਚੱਲੇ ਆ ਨਾ?
ਹਾਂਜੀ ਹਾਂਜੀ।
ਵਧੀਆ ਲੱਗਣ ਡਿਆ ਹਨਾ?
ਹਾਂਜੀ, ਵਧੀਆ ਲੱਗਣ ਡਿਆ ਨਾਲੇ। ਉਹਨਾਂ ਨੂੰ ਵੀ ਖੁਸ਼ੀ ਹੋਊਗੀ।
ਅਗਮ ਨੇ ਪਹਿਲੀ ਵਾਰੀ ਜਾਣਾ ਨਾਲੇ।
ਹਾਂਜੀ।
ਓਏ ਜੀ ਜਾਣਾ ਓਏ।
ਬੜਾ ਚਾਅ ਵਾ ਇਹਨੂੰ।
ਹਾਂਜੀ, ਚਲ ਆ ਵੇਖੀਏ ਭਲਾ ਮੰਮੀ ਹੋਣੀ ਤਿਆਰ ਹੋ ਗਏ।
ਹਾਂਜੀ, ਚਲੋ।
ਚੱਲੀਏ ਫਿਰ ਚੁੱਕ ਕੇ।
ਚਲੋ ਚਲੋ।
ਚਲ ਆ ਜਾ, ਆ ਚੱਲੀਏ ਬਾਹਰ। ਬਾਹਰ ਜਾਣਾ ਵਾ? ਬਾਹਰ ਜਾਣਾ, ਦੱਸ ਦੇ।
ਮੈਂ ਸਫਾਈ ਕਰ ਦਿੰਦੀ ਆ, ਜੇ ਬਾਈ ਚਾਂਸ ਕੋਈ ਜ਼ਿਆਦਾ ਟਾਈਮ ਹੋਈ ਲੱਗ ਗਿਆ ਤੇ ਖਲਾਰਾ ਤਾਂ ਨਾ ਪਿਆ ਹੋਊਗਾ, ਕੋਈ ਆ ਹੀ ਜਾਂਦਾ ਘਰ।
ਪਤਾ ਨਹੀਂ ਮੰਮੀ ਹੋਣੀ ਤਿਆਰ ਹੋਏ ਹੋਣੇ ਆ ਕਿ ਨਹੀਂ।
ਸੰਦੀਪ।
ਆ ਜਾਓ ਮੰਮੀ ਜੀ।
ਪੁੱਤ, ਟਾਈਮ ਤੇ ਕਿੰਨਾ ਹੀ ਹੋ ਗਿਆ ਵਾ।
ਬਸ ਚੱਲੀਏ, ਮੈਂ ਕਿਹਾ ਗੱਡੀ ਕੱਢਣ ਦੇ ਓਨਾ ਚਿਰ ਤੇ ਮੈਂ ਖਲਾਰਾ ਜਿਹਾ ਚੁੱਕ ਲਾਂ ਥੋੜਾ ਜਿਹਾ।
ਚੱਲ ਆ ਚੱਲੀਏ।
ਕੋਈ ਨਾ ਕੋਈ ਆ ਹੀ ਜਾਂਦਾ ਘਰ।
ਹਾਂ, ਇਹ ਗੱਲ ਤਾਂ ਠੀਕ। ਚੱਲ ਕੋਈ ਨਹੀਂ, ਆਣ ਕੇ ਕਰ ਲਾਂਗੇ। ਆਣ ਕੇ ਘਰ ਦਾ ਵੀ ਕੰਮ ਕੋਈ ਵੇਖਣਾ ਕਿ ਨਹੀਂ ਵੇਖਣਾ ਫਿਰ?
ਹਾਂਜੀ, ਫਿਰ ਟਾਈਮ ਨਾਲ ਆਵਾਂਗੇ ਆਪਾਂ।
ਉਹ ਵੀ ਫਿਰ ਫੋਨ ਕਰਨ ਡਈ ਤੇਰੇ ਡੈਡੀ ਨੂੰ ਵੀ ਛੇਤੀ ਆ ਜਾਓ।
ਅੱਛਾ ਅੱਛਾ।
ਤੇ ਆਓ ਚੱਲੀਏ।
ਚਲੋ ਫਿਰ। ਚਲੋ।
ਆ ਬੋਤਲ ਲੈ ਲਾ ਨਾਲ ਹੀ।
ਹਾਂਜੀ।
ਬਾਹਰ ਡੈਡੀ ਜੀ, ਲੇਟ ਹੋ ਗਏ ਆ।
ਆਹੋ, ਚਲੋ ਚਲੋ।
ਮਿੱਠੇ ਜੀ, ਹੋ ਗਏ ਤਿਆਰ?
ਹਾਂ, ਮੈਂ ਤਾਂ ਤਿਆਰ ਹੀ ਆ।
ਹਾਂਜੀ।
ਤੇ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਜੋਬਨ ਤੇ ਜੋਤ ਨਹੀਂ ਆਏ?
ਨਹੀਂ, ਜੋਤ ਡਈ ਆ ਰਸੋਈ 'ਚ ਕੰਮ ਕਰਾਉਣ ਮੇਰੇ ਨਾਲ।
ਹਾਂ।
ਉਹ ਤਾਂ ਕਦੋਂ ਦੀ ਆ ਗਈ ਆ।
ਨਾ ਲਵਲੀ ਆਇਆ ਵਾ?
ਨਹੀਂ ਨਹੀਂ, ਜੋਬਨ ਛੱਡ ਗਿਆ ਸੀ ਤੇ ਲਵਲੀ ਤੇ ਜਰਾ ਗਏ ਆ ਜੋਬਨ ਅੱਡੇ ਤੱਕ, ਕਹਿੰਦੇ ਕੋਈ ਸਮਾਨ ਰਹਿ ਗਿਆ ਲਿਆਉਣ ਵਾਲਾ, ਉਹ ਲੈ ਆਉਂਦੇ ਆ।
ਠੀਕ ਆ।
ਫਿਰ ਮੈਂ ਉਹਨਾਂ ਨੂੰ ਕਹਿ ਤਾ, ਮੈਂ ਤੁਸੀਂ ਲੈ ਆਓ।
ਤੇ ਮੈਂ ਤੁਹਾਨੂੰ ਕਹਿਣਾ ਸੀ ਇਹ ਗੱਲ।
ਹਾਂਜੀ।
ਵੀ ਆਉਣ ਹੀ ਵਾਲੇ ਹੋਣੇ ਉਹ ਵੀ।
ਆਹੋ।
ਤੇ ਇਦਾਂ ਵਾ, ਹੁਣ ਕੋਈ ਵੀ ਗੱਲ ਜਿਹੜੀ ਆ ਨਾ, ਪਿਛਲੀ ਨਾ ਛੇੜਿਓ, ਠੀਕ ਆ?
ਨਹੀਂ।
ਸਾਨੂੰ ਵੀ ਪਤਾ ਵਾ ਵੀ ਜੋ ਜੋ ਇਹਨਾਂ ਨੇ ਕੀਤਾ ਵਾ, ਤੇ ਪਰ ਇਹ ਆ ਵੀ ਹੁਣ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ।
ਐਵੇਂ ਕੋਈ ਰਿਸ਼ਤਾ ਆਪਣਾ ਖਰਾਬ ਹੁੰਦਾ। ਹੁਣ ਨਿਆਣਿਆਂ ਦੇ ਮਸਾਂ ਮਸਾਂ ਉਹ ਆਏ ਆ ਘਰ ਆਪਣੇ ਤੇ ਬੜਾ ਵਧੀਆ ਹੋ ਗਿਆ ਵਾ, ਠੀਕ ਆ? ਤੇ ਉਹਨੂੰ ਰਮਨ ਨੂੰ ਵੀ ਕਵੀਂ ਵੀ ਲਵਲੀ ਜਿਹੜਾ ਵਾ ਨਾ, ਇਹ ਵੀ ਤੇਰਾ ਹੀ ਮੁੰਡਾ ਵਾ, ਇਹਨੂੰ ਵੀ ਉਦਾਂ ਹੀ ਸਮਝ ਜਿੱਦਾਂ ਹੈਗਾ ਵਾ ਦਲਜੀਤ, ਠੀਕ ਆ?
ਠੀਕ ਠੀਕ।
ਆਹੋ।
ਨਹੀਂ, ਮੈਂ ਵੀ ਇਹੋ ਸੋਚਣ ਡਈ ਹਾਂ ਵੀ ਅਸੀਂ ਨਾ ਪਿਛਲੀ ਕੋਈ ਗੱਲ ਨਹੀਂ ਦੁਹਰਾਉਣੀ। ਚਲੋ ਜੋ ਕੁਝ ਵੀ ਹੋ ਗਿਆ ਨਾ, ਪਿੱਛੇ ਛੱਡੋਗਾ ਹਨਾ ਉਹਨਾਂ ਨੂੰ ਗੱਲਾਂ ਨੂੰ।
ਹਾਂ,
ਤੇ ਇਹ ਆ ਵੀ ਹੁਣ ਵਧੀਆ ਵਧੀਆ ਰਹਿਣ ਆਪਣੇ ਘਰ 'ਚ।
ਰਮਨ ਨਾਲ ਕਰਿਓ ਗੱਲ। ਤੂੰ ਵੀ ਹੁਣ ਨਾ ਆਪਣਾ ਸੁਭਾਅ ਚੇਂਜ ਕਰ ਥੋੜਾ, ਠੀਕ ਆ? ਕੋਈ ਗੱਲਬਾਤ ਨਾ ਹੋਵੇ ਫੇਰ।
ਤੁਹਾਡੇ ਸਾਹਮਣੇ ਮੈਂ ਤਾਂ ਉਦਣ ਕਿਹਾ ਹੀ ਆ, ਮੈਂ ਵੀ ਹੁਣ ਲਵਲੀ ਦਾ ਵਿਆਹ ਕਰ ਤੇ ਹੁਣ ਪਾਣੀ ਵਰ ਕੇ ਤੂੰ ਪੀ। ਅੱਗੇ ਤਾਂ ਮੈਨੂੰ ਚੱਲ ਕਹਿੰਦੀ ਸੀ ਵੀ ਭੂਆ ਨੇ ਅੱਗੇ ਲੱਗ ਕੇ ਸਾਰੇ ਕੰਮ ਕੀਤੇ ਆ, ਜੋਤ ਦਾ ਵਿਆਹ ਜਦੋਂ ਕੀਤਾ ਸੀ।
ਬੜੀਆਂ ਗੱਲਾਂ ਕਰਦੇ ਰਹੀ ਉਦੋਂ।
ਹਨਾ, ਕਿੰਨੀਆਂ ਚੰਨੀਆਂ ਕਰਦੇ ਰਹੀ, ਸਾਨੂੰ ਭੁੱਲੀਆਂ ਤਾਂ ਨਹੀਂ ਗੀਆਂ। ਪਰ ਮੈਂ ਆਪਣੇ ਨਾ ਮਨੋਂ ਤਨੋਂ ਨੂੰ ਸੁਣ ਲਓ ਵੀ ਮਾਫ ਹੀ ਕਰ ਦਿੱਤਾ, ਮੈਂ ਕੁਝ ਨਹੀਂ ਕਹਿਣਾ ਹੈ।
ਨਹੀਂ ਨਹੀਂ, ਕੋਈ ਕਰਨ ਦੀ ਲੋੜ ਹੀ ਨਹੀਂ ਆ।
ਹਾਂ।
ਬਸ ਉਹ ਆਪਣੇ ਘਰ ਨਾ ਬਸ ਵਧੀਆ ਵਾ, ਖੁਸ਼ ਰਹਿਣ, ਠੀਕ ਹੈ?
ਕੋਈ ਨਹੀਂ, ਚਲੋ ਆ ਜਾਂਦੇ ਨੇ ਉਹ ਵੀ ਤੇ ਮੈਂ ਵੇਖਾਂ ਜਰਾ ਜੋਤ ਨਾਲ ਕੰਮ ਰਸੋਈ 'ਚ।
ਚਲ ਵੇਖ ਲਓ, ਜੇ ਆਉਂਦਾ ਤਾਂ ਮੈਨੂੰ
ਤੇ ਜੇ ਨਹੀਂ ਨਾ ਤੇ ਤੁਸੀਂ ਆਪ ਫੋਨ ਕਰ ਲਓ ਲਵਲੀ ਨੂੰ ਤੇ ਜੋਬਨ ਨੂੰ।
ਕੋਈ ਨਹੀਂ, ਮੈਂ ਕੋਈ ਨਹੀਂ, ਕਰ
ਕਿੱਥੇ ਤੱਕ ਪਹੁੰਚੇ ਆ। ਠੀਕ ਠੀਕ ਜੀ।
ਦਾਲ ਤੇ ਬਣ ਗਈ ਆ ਤੇ ਸੇਵੀਆਂ ਵੀ ਬਣ ਚੱਲੀਆਂ। ਕੰਮ ਨਿਬੜ ਗਿਆ ਹੁਣ, ਬਸ ਛੇਤੀ ਛੇਤੀ ਆ ਜਾਣ।
ਜੋਤ।
ਹਾਂਜੀ।
ਬਣ ਗਈ ਦਾਲ?
ਹਾਂਜੀ ਹਾਂਜੀ, ਦਾਲ ਵੀ ਬਣ ਗਈ ਆ ਤੇ ਮਿੱਠਾ ਵੀ ਬਣਾਤਾ ਆ।
ਅੱਛਾ।
ਮੈਂ ਚੱਲ ਸੇਵੀਆਂ ਬਣਾ ਲੈਨੀ ਆ, ਵੀਰ ਜੀ ਖਾ ਲੈਂਦੇ ਹੁੰਦੇ ਖੁਸ਼ ਹੋ ਕੇ।
ਚੱਲ ਵਧੀਆ ਕੀਤਾ ਸਗੋਂ ਕਿ ਤੈਨੂੰ ਪਤਾ ਹੀ ਉਹਨੂੰ ਪਸੰਦ ਬੜੀਆਂ ਨੇ।
ਹਾਂਜੀ, ਮੈਂ ਚੱਲ ਉਹੀ ਹੋਰ ਕੀ ਆ।
ਉਹਦੀ ਪਸੰਦ ਦੀ ਚੀਜ਼ ਬਣ ਗਈ। ਹਾਂ, ਤੇ ਗੱਲ ਸੁਣ ਮੇਰੀ, ਆਉਂਦੇ ਹੋਣੇ ਆ ਕਿਤੇ ਹਨਾ?
ਉਹ ਮੈਂ ਤੇ ਕਹਿਣ ਡਈ ਆ ਵੀ ਉਡੀਕਿਆ ਹੀ ਨਹੀਂ ਜਾਣ ਡਿਆ ਉਹਨਾਂ ਨੂੰ। ਆ ਜਾਣਗੇ ਛੇਤੀ ਛੇਤੀ।
ਚਾਅ ਕਿੰਨਾ ਹਨਾ।
ਤੁਹਾਨੂੰ ਪਤਾ ਵੀ ਕਿੰਨੇ ਚਿਰ ਬਾਅਦ ਆਉਣਾ ਉਹਨਾਂ ਨੇ। ਹਾਂਜੀ।
ਮੈਂ ਨਾ ਸਗੋਂ ਤੇਰੇ ਫੁੱਫੜ ਜੀ ਨੂੰ ਡਈ ਸੀ ਪੁੱਛਣ।
ਹਾਂਜੀ।
ਤੇ ਉਹ ਕਹਿਣ ਡੇ ਸੀ, ਕਹਿੰਦੇ ਕਿਤੇ ਨਾ ਪਿਛਲੀ ਗੱਲ ਜਿਹੜੀ ਨਾ ਉਹ ਕੋਈ ਨਾ ਦੁਹਰਾਈਂ, ਕਿਤੇ ਰਮਨ ਨਾਲ ਨਾ ਕਰੀਂ ਕਿਤੇ ਕੋਈ ਗੱਲ। ਹੁਣ ਮਸਾਂ ਤੇ ਇੰਨੇ ਚਿਰ ਪਿੱਛੋਂ ਉਹ ਆਈ ਸਾਡੇ ਘਰ।
ਨਹੀਂ ਨਹੀਂ ਭੂਆ ਜੀ, ਅਸੀਂ ਕਰਨੀ ਵੀ ਕਿਉਂ ਆ?
ਜੇ ਤਾਈ ਜੀ ਆਪਣੇ ਮੂੰਹੋਂ ਆਪ ਸਹੀ ਹੋ ਗਏ ਆ ਨਾ, ਆਪਣੇ ਘਰ ਦੇ ਵਿੱਚ ਸਹੀ ਆ, ਤੇ ਅਸੀਂ ਕਿਉਂ ਵਾਧੂ ਗੱਲਾਂ ਕਰਨੀਆਂ ਵਾ? ਜਦੋਂ ਉਹ ਨਾ ਵੱਧ ਘੱਟ ਕਰਨਗੇ ਤੇ ਸਾਡਾ ਥੋੜੀ ਜੀ ਕਰਦਾ ਉਹਨਾਂ ਨੂੰ ਖਪਾਉਣ ਦਾ। ਜਦੋਂ ਉਹ ਕਰਦੇ ਸੀ ਉਦੋਂ ਤੇ ਮਾੜਾ ਮੋਟਾ ਜਵਾਬ ਦੇਣਾ ਹੀ ਹੋਇਆ।
ਫਿਰ ਪਤਾ ਕੀ ਹੈ, ਘੱਟ ਵੀ ਨਹੀਂ ਕੀਤੀ ਇਹਨੇ ਉਦੋਂ, ਹਨਾ, ਕਿੱਥੋਂ ਕਿੱਥੋਂ ਤੱਕ ਪਾਉਂਦੀ ਰਹੀ ਹੈ। ਤੇ ਪਰ ਮੈਂ ਹੁਣ ਇਹੋ ਸੋਚਿਆ ਹੈ ਵੀ ਆਉਣਗੇ ਨਾ ਕਿਤੇ, ਮੈਂ ਆਪਣੇ ਮਨ 'ਚ ਨਾ ਕੋਈ ਗੁੱਸਾ ਗਿਲਾ ਨਹੀਂ ਰੱਖਣਾ।
ਨਹੀਂ ਨਹੀਂ ਭੂਆ ਜੀ, ਮੈਂ ਤੇ ਆਪ ਇਹੀ ਸੋਚਿਆ ਵਾ। ਤੁਹਾਡੇ ਸਾਹਮਣੇ ਮੇਰੇ ਨਾਲ ਕੀ ਕੁਝ ਕਰਦੀ ਰਹੀ, ਮੇਰਾ ਕੀ ਕਸੂਰ ਸੀ? ਮੈਂ ਤੇ ਉੱਥੇ ਇਕੱਲੀ ਕੁੜੀ ਹਾਂ, ਦਲਜੀਤ ਵੀਰ ਦੀ ਹੋਰ ਕਿਹੜਾ ਕੋਈ ਭੈਣ ਹੈਗੀ ਸੀ? ਜੇ ਚਾਹੁੰਦੇ ਤੇ ਮੈਨੂੰ ਆਪਣੀਆਂ ਕੁੜੀਆਂ ਵਾਂਗੂ ਰੱਖ ਸਕਦੇ ਸੀ, ਪਰ ਉਹਨਾਂ ਨੂੰ ਸਮਝ ਹੀ ਨਹੀਂ ਆਈ ਇੰਨੀ ਗੱਲ ਦੀ। ਚਲੋ ਹੁਣ ਵਧੀਆ ਵਾ, ਆਪਣੇ ਘਰ ਠੋਕਰ ਲੱਗੀ, ਥੋੜੀ ਬਹੁਤੀ ਸਮਝ ਆ ਗਈ ਹੈ।
ਮੇਰੇ ਨਾਲ ਵੀ ਤਾਂ ਹੀ ਜ਼ਿਆਦਾ ਨਾਰਾਜ਼ ਸੀ ਕਿ ਹੁਣ ਅਸੀਂ ਆਪਸ ਵਿੱਚ ਦੁੱਖ ਸੁੱਖ ਸਾਂਝਾ ਕਰ ਲਿਆ।
ਹਾਂਜੀ।
ਪਰ ਇਹ ਆ ਵੀ ਅਸੀਂ ਉਹਨਾਂ ਸਾਹਮਣੇ ਨਹੀਂ ਕੋਈ ਗੱਲ ਕਰਨੀ ਹੈਗੀ।
ਨਹੀਂ ਨਹੀਂ ਭੂਆ ਜੀ, ਅਸੀਂ ਕਿਉਂ ਕਰਨੀ ਆ? ਮੈਂ ਤੇ ਤੁਹਾਡੇ ਸਾਹਮਣੇ ਪਹਿਲਾਂ ਵੀ ਕਦੀ ਕੋਈ ਨਹੀਂ ਸੀ ਕੀਤੀ, ਪਰ ਜਦੋਂ ਨਾ ਤਾਈ ਜੀ ਜ਼ਿਆਦਾ ਹੀ ਵੱਧ ਕਰਨ ਲੱਗ ਪਏ ਸੀ ਨਾ, ਫਿਰ ਮੈਨੂੰ ਇਹਨਾਂ ਨੂੰ ਸਾਰੀਆਂ ਦੱਸਣੀਆਂ ਪਈਆਂ। ਤੇ ਫਿਰ ਜਦੋਂ ਅਸੀਂ ਜਾਣਾ ਹੀ ਬੰਦ ਕਰ ਦਿੱਤਾ ਨਾ, ਤੇ ਫਿਰ ਤੁਹਾਨੂੰ ਪਤਾ ਵੀ ਕਿੱਦਾਂ ਮੂੰਹ ਬਣਾਉਂਦੇ ਸੀ ਵੀ ਇੱਥੇ ਨਹੀਂ ਆਉਂਦੇ। ਜਦੋਂ ਤੁਸੀਂ ਸਿੱਧੇ ਮੂੰਹ ਕਮਾਉਣਾ ਹੀ ਨਹੀਂ ਤੇ ਅਸੀਂ ਫਿਰ ਜਾਣਾ ਕਿਉਂ? ਪਰ ਇਹ ਆ ਵੀ ਮੈਂ ਸਾਰੀਆਂ ਭੁਲਾਤੀਆਂ ਵਾ। ਵੀਰ ਜੀ ਆਪਣੀ ਜਗ੍ਹਾ ਸੈੱਟ ਆ, ਦਲਜੀਤ ਵੀਰ ਹੁਣੀ ਘਰ ਆ ਗਏ ਆ, ਸਾਨੂੰ ਕੀ ਲੋੜ ਆ ਉਹਨਾਂ ਦੇ ਘਰ 'ਚ ਬੋਲਣ ਦੀ?
ਉਹ ਤਾਂ ਨਾ ਮੁੰਡਾ ਸਿਆਣਾ ਸੀ ਜੋਬਨ, ਨਹੀਂ ਤੇ ਇਹਨੇ ਨਾ ਉੱਥੇ ਵੀ ਘਰ ਪੁੱਟ ਦੇਣਾ ਸੀ ਕਹਿ ਕਹਿ ਕੇ ਇਹਨਾਂ ਰਿਸ਼ਤੇਦਾਰਾਂ ਨੂੰ, ਤਾਂ ਆਖਣਾ ਵੀ ਇਹ ਕਿੱਦਾਂ ਦੀ ਹੈ ਕੁੜੀ, ਕਈ ਕੁਝ ਨੇ ਤੂਮਤਾਂ ਲਾ ਦੇਣੀਆਂ ਸੀ। ਚੰਗਾ ਹੋਇਆ ਸਗੋਂ, ਇਹ ਤਾਂ ਮੁੰਡਾ ਬੜਾ ਸਿਆਣਾ ਸੀ।
ਨਹੀਂ ਨਹੀਂ, ਵਧੀਆ ਹੋ ਗਿਆ ਭੂਆ ਜੀ, ਜੋ ਵੀ ਹੋਇਆ ਨਾ ਵਧੀਆ ਹੀ ਹੋਇਆ।
ਹੁਣ ਬਸ ਨਾ ਮੈਂ ਤੇ ਇਹੋ ਚਾਹੁੰਦੀ ਆ ਵੀ ਸਾਡੇ ਲਵਲੀ ਦਾ ਵਿਆਹ ਹੋ ਜੇ।
ਹੋਰ ਕੀ ਭੂਆ ਜੀ, ਮੈਨੂੰ ਤੇ ਆਪ ਬੜਾ ਚਾਅ ਆ। ਜੇ ਮੰਮੀ ਡੈਡੀ ਹੁੰਦੇ, ਉਹਨਾਂ ਨੇ ਹੋਰ ਚਾਅ ਨਾਲ ਕਰਨਾ ਸੀ। ਤੇ ਬਾਕੀ ਇਹ ਆ ਵੀ ਉਹਨਾਂ ਦੀ ਕਮੀ ਤੇ ਹਮੇਸ਼ਾ ਰਹਿਣੀ ਰਹਿਣੀ। ਚਲੋ ਭੂਆ ਜੀ, ਸ਼ੁਕਰ ਆ ਵਾਹਿਗੁਰੂ ਦਾ ਜਿਨ੍ਹਾਂ ਨੇ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਕਰ ਦਿੱਤਾ। ਵੀਰ ਜੀ ਹੁਣੀ ਆਪਣੀ ਜਗ੍ਹਾ ਸੈੱਟ ਹੋ ਗਏ ਆ, ਤਾਈ ਜੀ ਹੁਣ ਆਪਣਾ ਘਰ ਸਾਂਭ ਲਿਆ ਵਾ, ਤੇ ਅਸੀਂ ਆਪਣੇ ਘਰ ਸੌਖੀਆਂ ਆ।
ਹੋਰ ਜੋਤ, ਇਸੇ ਦਿਨ ਦੀ ਉਡੀਕ ਸੀ।
ਹੋਰ।
ਚੱਲ ਹੁਣ ਕਿਤੇ ਚਾਵਾਂ ਨਾਲ ਆਉਣਗੇ ਸਾਡੇ ਘਰ ਵੀ। ਜੋਤ, ਅੱਜ ਨਾ ਮੈਂ ਰਮਨ ਨਾਲ ਗੱਲ ਕਰ ਹੀ ਲੈਣੀ ਆ ਵੀ ਹੁਣ ਤੁਸੀਂ ਲਵਲੀ ਵਾਸਤੇ ਕੁੜੀ ਲੱਭੋ ਤੇ ਇਹਦੀ ਨੂੰਹ ਤੇ ਇਹਨੂੰ ਹੀ ਅੱਗੇ ਲਾਉਣਾ ਹੁਣ। ਅਸੀਂ ਤੇ ਪ੍ਰਾਹੁਣੇ ਬਣ ਕੇ ਜਾਵਾਂਗੀਆਂ।
ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਠੀਕ ਹੈ। ਤੁਹਾਨੂੰ ਵੀ ਪਤਾ ਆ, ਜੇ ਅੱਗੇ ਲੱਗ ਕੇ ਕਰ ਲੈਣਗੇ ਤੇ ਸਾਨੂੰ ਵੀ ਖੁਸ਼ੀ ਹੋਊਗੀ।
ਨਹੀਂ ਨਹੀਂ, ਕਰੂਗੀ, ਨਾਲੇ ਮੁੜ ਕੇ ਸਾਨੂੰ ਗੱਲਾਂ ਤਾਂ ਨਾ ਕਰੂਗੀ, ਜਿੱਦਾਂ ਦੀ ਮਰਜ਼ੀ ਲਿਆਊਗੀ, ਆਪਣੇ ਹੱਥੀਂ ਵਿਆਹ ਕੇ ਲਿਆਊਗੀ।
ਚਲੋ ਕੋਈ ਨਹੀਂ, ਰਸੋਈ ਦਾ ਕੰਮ ਤੇ ਹੋ ਗਿਆ ਵਾ, ਤੇ ਫੁਲਕੇ ਜਦੋਂ ਆਉਣਗੇ ਉਦੋਂ ਲਾ ਲਾਂਗੇ। ਤੇ ਇਹ ਗਏ ਨੇ ਅੱਡੇ ਤੇ ਸਮਾਨ ਥੋੜਾ ਬਹੁਤਾ ਲੈਣ ਚਾਹ ਵਾਸਤੇ, ਤੇ ਆਪਾਂ ਬਹਿਨੇ ਅੰਦਰ ਜਾ ਕੇ।
ਚੱਲ ਆ ਜਾ ਘੜੀ ਬਹਿਨੇ। ਲੱਗਦਾ ਪ੍ਰਾਹੁਣੇ ਆ ਹੀ ਗਏ ਆ। ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵੱਡੀ ਵੱਡੀ ਉਮਰ ਹੋਏ ਪੁੱਤ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਮਨ?
ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸੰਦੀਪ। ਅਗਮ ਵੀ ਆਇਆ? ਅਗਮ ਵੀ ਆਇਆ?
ਹਾਂਜੀ, ਠੀਕ ਠਾਕ।
ਆਜੋ, ਆਜੋ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਪੁੱਤ।
ਆਜੋ, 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 ਆਜੋ। ਆਜੋ, ਆਜੋ।
ਸਤਿ ਸ਼੍ਰੀ ਅਕਾਲ।
ਆਜੋ।
ਹਾਂਜੀ, ਠੀਕ ਠਾਕ।
ਮੰਮਾ ਆ ਗਏ, ਮੰਮਾ। ਆਜੋ।
ਭਾਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂ, ਸਭ ਠੀਕ ਠਾਕ।
ਤੂੰ ਦਲਜੀਤ ਸੁਣਾ, ਠੀਕ ਹੈ?
ਹਾਂਜੀ ਫੁੱਫੜ ਜੀ ਵਧੀਆ, ਤੁਸੀਂ ਦੱਸੋ?
ਹਾਂ, ਵਧੀਆ।
ਬੀਜੀ ਗਈ ਕਣਕ ਭਾਜੀ?
ਹਾਂਜੀ, ਬੀਜੀ ਥੋੜ੍ਹੀ ਜਿਹੀ।
ਚਲੋ ਵਧੀਆ, ਬੱਦਲ ਹੁੰਦਾ ਫਿਰਨ ਡਿਆ ਸੀ।
ਹਾਂਜੀ ਹਾਂਜੀ।
ਅਸੀਂ ਤਾਂ ਪਹਿਲਾਂ ਸੋਚਣ ਡਏ ਹਾਂ।
ਅੱਛਾ।
ਸੋਚਣ ਡਏ ਵੀ ਪਹਿਲਾਂ ਤੁਹਾਨੂੰ ਉਧਰ ਸੱਦੀਏ ਆਪਣੇ ਘਰ।
ਠੀਕ ਆ।
ਤੇ ਫੇਰ ਅਸੀਂ ਸਲਾਹ ਕੀਤੀ ਸਾਰਿਆਂ ਨੇ ਵੀ ਚੱਲ ਇੱਥੇ ਸੱਦਨੇ ਆ, ਇੱਥੇ ਬਹਿ ਕੇ ਚਾਹ ਪਾਣੀ ਪੀਵਾਂਗੇ ਤੇ ਨਾਲੇ ਰੋਟੀ ਪਾਣੀ।
ਉਹ ਚਲੋ ਚਾਹ ਹੀ ਪੀਣੀ।
ਪਾਣੀ ਲਿਆਓ ਨਾਲੇ।
ਨਹੀਂ, ਇਕੱਠੇ ਵਧੀਆ ਸਗੋਂ, ਇੱਕੋ ਜਗ੍ਹਾ ਕੰਮ ਕਰ ਲਿਆ ਸਾਰੇ।
ਇਹ ਤੇ ਗੱਲ ਹੈਗੀ ਆ ਕਿ।
ਹਾਂਜੀ।
ਰਮਨ, ਕਿੱਦਾਂ, ਠੀਕ ਠਾਕ ਸਭ?
ਹਾਂਜੀ ਭੈਣ ਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਵੀ ਠੀਕ ਠਾਕ ਨੇ। ਚਲੋ ਮੈਂ ਨਾ ਬੜੀ ਖੁਸ਼ ਆ ਵੀ ਚੱਲ ਤੁਸੀਂ ਸਾਰੇ ਜਣੇ ਆਏ ਆਪਣੇ ਪਰਿਵਾਰ ਨੂੰ ਲੈ ਕੇ, ਹੈਂ।
ਭੈਣ ਜੀ, ਖੁਸ਼ੀ ਤਾਂ ਮੈਨੂੰ ਵੀ ਬੜੀ ਹੋਣ ਡਈ ਆ ਵੀ ਮੈਂ ਆਪਣਾ ਸਾਰਾ ਹੀ ਪਰਿਵਾਰ ਨਾਲ ਲੈ ਕੇ ਤੁਹਾਡੇ ਕੋਲ ਆਈ ਆ।
ਹਾਂ, ਵਧੀਆ ਲੱਗਾ ਹੈ। ਉਹ ਛੋਟਾ ਜਿਹਾ ਵੇਖ ਕਿੱਦਾਂ ਡਿਆ ਹੈ, ਰੌਣਕ ਲੱਗ ਗਈ ਘਰ 'ਚ।
ਹੋਰ ਤੁਸੀਂ ਸੁਣਾਓ, ਬਾਹਰ ਆਉਂਦਾ ਬੱਚਿਆਂ ਦਾ ਫੋਨ?
ਆਉਂਦਾ ਬੱਚਾ, ਠੀਕ ਠਾਕ, ਵਧੀਆ।
ਚਲੋ ਠੀਕ ਆ, ਕਦੋਂ ਆਉਣਗੇ?
ਵੇਖੋ ਹੁਣ ਉਹਦੀ ਲਾਈ ਸੀ ਪੀਆਰ ਦੀ ਫਾਈਲ ਬੇਟੀ ਦੀ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਤੇ ਉਹ ਫਿਰ ਉਹਦੇ ਹੁਣ ਰਿਜ਼ਲਟ ਕੋਈ ਮਿਲਦਾ ਫਿਰ ਆਊਗੀ ਮਿਲਣ।
ਠੀਕ ਠੀਕ ਆ।
ਤੇ ਬੇਟੇ ਦਾ ਵੀ ਇਦਾਂ ਹੀ ਆ, ਉਹ ਕਹਿੰਦਾ ਹੁਣ ਪੇਪਰ ਲਾਏ ਆ ਫੇਰ ਹੀ ਆਊਂਗਾ ਪੀਆਰ ਹੋ ਕੇ।
ਚਲੋ ਮਹਾਰਾਜ ਕਰੇ ਵਧੀਆ ਵਧੀਆ ਵੀ ਹੋ ਜਾਣ, ਪੀਆਰ ਤੇ ਆ ਜਾਣ ਫਿਰ।
ਹਾਂਜੀ, ਬਸ ਉਹਦੇ ਗਾੜੀ ਅਰਦਾਸਾਂ ਵਾਹਿਗੁਰੂ ਗਾੜੀ ਵੀ ਚਲੋ ਉਹਨੇ ਹੀ ਕਰਨਾ ਸਭ ਕੁਝ।
ਮੈਂ ਤਾਂ ਅੱਗੇ ਘਰ ਕਹਿਣ ਡਈ, ਮੈਂ ਕਿਹਾ ਲਵਲੀ ਦਾ ਵੇਖੀਏ ਤੇ ਇਹਦਾ ਵੀ ਕਰੀਏ ਹੁਣ।
ਹਾਂ, ਨਹੀਂ ਨਹੀਂ, ਵਧੀਆ, ਪਤਾ ਕੀ ਆ, ਹੁਣ ਤੁਸੀਂ ਕੁੜੀ ਵੇਖੋ ਕੋਈ।
ਨਹੀਂ ਨਹੀਂ, ਵੇਖਦੇ ਆ, ਸੰਦੀਪ ਵੇਂਦੀ ਆਪੇ।
ਹਾਂ ਹਾਂ।
ਨਾਲੇ ਦੋਵੇਂ ਭੈਣਾਂ ਭੈਣਾਂ ਹੋਣਗੀਆਂ, ਉਧਰੋਂ ਵੀ ਤੇ ਇਧਰੋਂ ਵੀ।
ਆਪਣੇ ਪਿੰਡੋਂ ਕੋਈ ਵੇਖ ਲੈ। ਰਿਸ਼ਤਾ ਲੈ ਕੇ ਆਵੇ ਸੋ ਭਾਬੀ ਕਰਾਵੇ ਹੈਂ।
ਆਹੋ, ਤਾਂ ਹੀ ਮੈਂ ਤੈਨੂੰ ਕਹਿਣ ਡਈ ਆ। ਹੋਰ।
ਨਾਲੇ ਚੱਲ ਇਹਨੂੰ ਹੋਊਗਾ ਵੀ ਚੱਲ ਮੈਂ ਆਪਣੇ ਹੱਥੀਂ ਲਈ ਕੀਤਾ ਆ, ਹੈਂ, ਜਾਣ ਪਛਾਣ ਵਾਲਾ ਰਿਸ਼ਤਾ।
ਇਹ ਆ ਵੀ ਰਲ ਮਿਲ ਕੇ ਰਹਿਣਗੀਆਂ ਭੈਣਾਂ ਭੈਣਾਂ ਬਣ ਕੇ।
ਹਾਂ ਹਾਂ, ਵਧੀਆ।
ਜੇ ਆਪ ਕਰਾਇਆ ਹੋਊਗਾ ਤੇ ਉਦਾਂ ਕਹਿਣਾ ਦਰਾਣੀ ਜਠਾਣੀ ਆ।
ਆਹੋ, ਇਹ ਗੱਲ ਤਾਂ ਠੀਕ ਹੈ। ਮੈਂ ਤਾਂ ਸਗੋਂ ਨਾ ਆਪ ਇਹੋ ਚਾਹੁੰਦੀ, ਮੈਂ ਅੱਗੇ ਜੋਤ ਨੂੰ ਡਈ ਹਾਂ ਕਹਿਣ ਵੀ ਮੈਂ ਚਾਹੁੰਦੀ ਆ ਵੀ ਜਾਂ ਤਾਂ ਹੁਣ ਰਮਨ ਕਰਾਵੇ ਰਿਸ਼ਤਾ, ਤੇ ਜੇ ਨਹੀਂ ਨਾ ਤਾਂ ਫਿਰ ਨਹੁੰ ਹੀ ਕਰਾਵੇ।
<laughs> ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਕੰਮ ਕਰਾਂਗੇ ਆਪਣੇ ਹੱਥੀਂ ਭੈਣ ਜੀ।
ਤੇ ਚੱਲ ਹੁਣ ਪਤਾ ਕੀ ਆ, ਸਾਰੀ ਜ਼ਿੰਮੇਵਾਰੀ ਤੁਹਾਡੀ ਆ। ਤੁਸੀਂ ਹੁਣ ਨਾ ਹਾਂ, ਜਿਹੋ ਜਿਹੀ ਸੰਦੀਪ ਹੈ ਨਾ, ਉਹ ਵੀ ਤੇਰੀ ਉਹੋ ਜਿਹੀ ਨੂੰਹ ਹੈ ਆਊਗੀ ਜਿਹੜੀ, ਤੇ ਇਹ ਆ ਵੀ ਤੁਸੀਂ ਪਿਆਰ ਨਾਲ ਰਹੋਗੇ ਸਾਰੇ ਟੱਬਰ, ਤੇ ਚੱਲ ਸਾਨੂੰ ਵੀ ਠੰਡ ਆ, ਹੈਂ।
ਨਹੀਂ, ਨਿਭਾਵਾਂਗੇ ਆਪਣੀ ਜ਼ਿੰਮੇਵਾਰੀ ਅਸੀਂ। ਨਹੀਂ ਨਹੀਂ ਭੈਣ ਜੀ, ਚਲੋ ਗਲਤੀ ਇਨਸਾਨ ਕੋਲ ਇੱਕ ਵਾਰ ਹੁੰਦੀ ਆ, ਬਾਰ-ਬਾਰ ਨਹੀਂ ਗੀ ਹੁੰਦੀ।
ਨਹੀਂ।
ਮੈਨੂੰ ਵੀ ਸਮਝ ਆ ਗਈ ਆ।
ਛੱਡ ਤੂੰ ਉਹ ਗੱਲਾਂ ਨਾ ਦੁਹਰਾ, ਕੋਈ ਗੱਲ ਨਹੀਂ ਹੈਂ, ਅਸੀਂ ਨਹੀਂ ਉਹ ਗੱਲਾਂ ਕਰਨੀਆਂ ਚਾਹੁੰਦੇ ਦੁਬਾਰਾ, ਜੋ ਕੁਝ ਵੀ ਹੋਇਆ ਨਾ ਪਿੱਛੇ। ਹੁਣ ਇਹ ਆ ਵੀ ਚਾਅ ਵੇ ਕਿੰਨਾ ਸਾਰਾ ਪਰਿਵਾਰ ਆਇਆ ਮੈਨੂੰ ਮਿਲਣ ਹੈ।
ਹਾਂਜੀ ਹਾਂਜੀ।
ਤੇ ਮੈਂ ਤਾਂ ਆਪ ਉਡੀਕਦੀ ਹਾਂ ਵੀ ਕਿਤੇ ਅੱਜ ਆਉਣ, ਕੱਲ੍ਹ ਆਉਣ, ਹੈਂ। ਮਸਾਂ ਹੀ ਦਿਨ ਆਇਆ।
ਨਹੀਂ ਨਹੀਂ, ਆਉਣਾ ਸੀ, ਧਿਆਨ ਸੀਗਾ ਵੀ ਜਾਣਾ ਵਾ ਭੈਣ ਜੀ ਕੋਲ। ਆ ਵੇਖੋ ਨਿੱਕੇ ਜਿਹੇ ਨੇ ਕਿੱਦਾਂ ਰੌਣਕ ਲਾਈ ਆ।
ਲਓ ਪਾਣੀ ਪੀਓ।
ਮੰਮ ਪੀਣਾ ਵਾ?
ਬਸ।
ਚੱਲ।
ਲੈ ਜਾਓ।
ਹੋਰ।
ਬਸ।
ਆ ਜਾਓ ਰਮਨ, ਆਪਾਂ ਉਧਰ ਬੈਠਨੇ ਦੂਸਰੇ ਕਮਰੇ 'ਚ।
ਚਲੋ ਭੈਣ ਜੀ।
ਜੋਤ, ਤੁਸੀਂ ਬਸ ਚਾਹ ਬਣਾਓ।
ਹਾਂਜੀ।
ਫੁੱਫੜ ਜੀ ਹੁਣ ਤੇ ਬੈਠੇ ਹੀ ਆ ਸਾਰੇ ਜਣੇ। ਉਹਦਾ ਤਾਏ ਜੀ ਹੋਣਾ ਨਾਲ ਕੱਲ ਦੀ ਨਾ ਗੱਲ ਹੋ ਗਈ ਹੈ ਮੇਰੀ।
ਠੀਕ ਹੈ।
ਤੇ ਪੈਲੀ ਪੁਲੀ ਵੱਲੋਂ ਉਹਨਾਂ ਨੂੰ ਕਿਹਾ ਸੀ ਵੀ ਐਤਕੀ ਤੁਸੀਂ ਵਾਹ ਲਓ ਠੇਕੇ ਤੇ।
ਨਹੀਂ ਚਲੋ ਵਧੀਆ ਵਾ।
ਤੁਹਾਨੂੰ ਵੀ ਖੇਚਲ ਹੁੰਦੀ ਆ ਇੰਨੀ ਦੂਰੋਂ ਜਾਣ ਦੀ।
ਉਹ ਸਗੋਂ ਚੰਗਾ ਵਾ, ਮੈਂ ਕਹਿੰਦਾ ਜ਼ਿੰਮੇਵਾਰੀ ਸਮਝਣ ਆਪਣੀ ਤੇ ਬਸ ਠੀਕ ਆ।
ਹਾਂਜੀ।
ਵਧੀਆ, ਅਸੀਂ ਬਾਹਰ ਹੋਈਏ।
ਅਸੀਂ ਵੀ ਕੀਤੀ ਹੈ ਸਲਾਹ, ਮੈਂ ਕਿਹਾ ਚੱਲ ਠੇਕਾ ਨੂੰ ਐਡਵਾਂਸ ਹੀ ਦੇ ਦਿੰਦੇ ਆ।
ਠੀਕ ਆ।
ਉਹ ਚਲੋ ਆਪਣੀ ਤੁਹਾਡੀ ਆਪਸ ਚ ਗੱਲ ਵਾ।
ਚਲੋ ਕੋਈ ਗੱਲ ਨਹੀਂ, ਪੈਸੇ ਘਰੇ ਰਹਿਣੇ ਉਹ
ਕੋਈ ਗੱਲ ਨਹੀਂ, ਆ ਜਾਓ।
ਨਹੀਂ ਨਹੀਂ, ਪੈਸੇ ਪਹਿਲਾਂ ਦੇ ਦੇਣੇ ਆ, ਵਿਹਾਰ ਚੰਗਾ ਹੋ ਜਾਂਦਾ ਵਾ।
ਹਾਂਜੀ, ਇਹ ਤੇ ਗੱਲ ਹੈਗੀ। ਚਲੋ ਉਹ ਤਾਂ ਤੁਹਾਡੀ ਆਪਸ ਚ ਜਿੱਦਾਂ ਵੀ ਤੁਹਾਡੀ ਹਨਾ ਰਜ਼ਾਮੰਦੀ ਹੁੰਦੀ ਆ, ਉਦਾਂ ਤੁਸੀਂ ਕਰ ਲਓ।
ਹਾਂਜੀ।
ਸਹਿਮਤੀ ਨਾਲ ਕਰ ਲਓ।
ਹਨਾ, ਸਹਿਮਤੀ ਨਾਲ ਕਰ ਲਓ। ਸਾਨੂੰ ਵੀ ਹੁਣ ਇਹ ਆ ਵੀ ਇੱਥੋਂ ਜਾ ਕੇ ਕਰਨਾ ਪੈਂਦਾ।
ਲਵਲੀ ਬਾਹਰ ਵੀ ਚੱਲ ਜੂਗਾ ਨਾ ਤੇ ਅਸੀਂ ਤੁਹਾਨੂੰ ਪੈਸੇ ਫੜਾ ਦਾਂਗੇ।
ਨਹੀਂ, ਤੁਸੀਂ
ਕੋਈ ਨਹੀਂ, ਇੱਥੇ ਹੀ ਆ।
ਨਹੀਂ, ਕੋਈ ਨਹੀਂ, ਅਕਾਊਂਟ 'ਚ ਪਾ ਦਿਆ ਕਰਾਂਗੇ।
ਕੋਈ ਗੱਲ, ਉਹ ਤੇ ਅਸੀਂ ਉਦਾਂ ਗੱਲ ਕਰਦੇ ਆਪਸ ਚ ਵੀ ਤੁਸੀਂ ਵਾਹ ਲਓ ਐਤਕੀ ਲਾਗੇ ਥਾਵਾਂ ਨਾਲੇ।
ਚਲੋ ਕੋਈ ਗੱਲ ਨਹੀਂ, ਅਸੀਂ ਵਾਹ ਲਾਂਗੇ ਯਾਰ।
ਆਹ।
ਠੀਕ।
ਉਦਾਂ ਹੁਣ ਇਹ ਆ ਵੀ ਸਾਨੂੰ ਉਧਰ ਆਉਣਾ ਪੈਂਦਾ ਵਾ। ਤੇ ਚਲੋ ਹੁਣ ਤੇ ਹਨਾ ਮਹਾਰਾਜ ਦੀ ਬੜੀ ਕਿਰਪਾ ਹੋਈ ਆ ਵੀ ਕੋਈ ਗੱਲ ਹੀ ਨਹੀਂ ਆ। ਤੇ ਤੁਸੀਂ ਵੀ ਹੁਣ ਜ਼ਿੰਮੇਵਾਰੀ ਸਮਝੋ, ਚਲੋ ਇਹਦਾ ਜਿੰਨਾ ਕੁ ਚਿਰ ਬਾਹਰ ਵਾ ਏ, ਓਨਾ ਕੁ ਚਿਰ ਇਹਦੀ ਪੈਲੀ ਦਾ ਸਾਥ ਦਿਆ ਕਰੋ।
ਆਹ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਵਾਹੀ ਜਾਂਦੇ ਆ।
ਨਹੀਂ, ਉਦਾਂ ਗੱਲ ਕੀਤੀ ਆ ਸੰਦੀਪ ਨਾਲ ਮੈਂ।
ਅੱਛਾ, ਅੱਛਾ।
ਇਹ ਰਿਸ਼ਤੇ ਬਾਰੇ।
ਅੱਛਾ।
ਇਹਦਾ ਵਿਆਹ ਵੀ ਕਰ ਦਿੰਦੇ ਹੁਣ।
ਉਹ ਚਲੋ ਕਰ ਦੋ, ਉਦੋਂ ਨੂੰ ਵਿਚਾਰੇ ਦੀ ਛੁੱਟੀ ਮੁੱਕ ਜਾਣੀ ਹੈ ਜਦੋਂ ਤੁਸੀਂ ਵਿਆਹ ਕਰਨਾ ਵਾ।
ਨਹੀਂ ਨਹੀਂ, ਮਗਰੋਂ ਅਸੀਂ ਕਰ ਦੇਣਾ ਹੁਣ ਇਹਦਾ।
ਅਗਲੀ ਛੁੱਟੀ ਤੇ ਵੇਖ ਲਾਂਗੇ।
ਅੱਛਾ।
ਪਟਾਕਾ ਲਾ ਦਿੰਦੇ, ਕੋਈ ਗੱਲ ਨਹੀਂ, ਅਗਲੀ ਛੁੱਟੀ ਵਿਆਹ ਕਰ ਹਾਂਜੀ।
ਉਹ ਨਹੀਂ ਨਹੀਂ। ਤੁਸੀਂ ਯਾਰ ਕੀ ਕਰੋ ਜਿਹੜਾ ਕੰਮ ਕਰਨਾ ਵਾ।
ਰਮਨ, ਤੂੰ ਕਾਹਨੂੰ ਇੰਨੀ ਖੇਚਲ ਕਰਨੀ ਸੀ?
ਭੈਣ ਜੀ, ਖੇਚਲ ਕਾਹਦੀ ਆ, ਇਹ ਤੁਹਾਡੇ ਬਣਦੇ ਸੀ।
ਦੱਸ, ਆਹ ਤਾਂ ਬਹੁਤ ਸੋਹਣੇ ਸੂਟ ਨੇ ਹੈਂ, ਤੂੰ ਜਿਹੜੇ ਲੈ ਕੇ ਆਈ। ਮੈਂ ਤਾਂ ਬਾਊ ਇਸ ਕਰਕੇ ਕਹਿਣ ਡਈ ਹਾਂ ਵੀ ਚੱਲ ਕੋਈ ਗੱਲ ਨਹੀਂ, ਤੂੰ ਰਹਿਣ ਦਿੰਦੀ ਹੈਂ।
ਕੋਈ ਗੱਲ ਨਹੀਂ ਭੈਣ ਜੀ, ਰਹਿਣ ਕਿਉਂ ਦਿੰਦੀ? ਕਿੰਨੇ ਚਿਰ ਬਾਅਦ ਤੇ ਅਸੀਂ ਆਏ ਆ। ਨਾਲੇ ਨਾ ਦਲਜੀਤ ਦਾ ਵਿਆਹ ਕੀਤਾ ਸੀ, ਉਹਦੇ ਵੀ ਤੇ ਤੁਹਾਨੂੰ ਦੇਣੇ ਸੀ। ਤੇ ਭਾਜੀ ਮੈਂ ਕਹਿਣ ਡਈ ਹਾਂ ਵੀ ਲੋਹੜੀ ਤੇ ਕੋਈ ਗੱਲ ਨਹੀਂ ਪਾਵਾਂਗੇ, ਹੁਣ ਇੰਨੀ ਛੇਤੀ ਇਹਨਾਂ ਨੇ ਬਣਾ ਕੇ ਨਹੀਂ ਦਿੱਤੀ, ਆਂਦਾ 15 ਦਿਨ ਚਾਹੀਦੇ ਕਮ ਸੇ ਕਮ ਸਾਨੂੰ।
ਅੱਛਾ ਅੱਛਾ।
ਵਿਆਹਾਂ ਦਾ ਸੀਜ਼ਨ
ਚੱਲ ਕੋਈ ਗੱਲ ਨਹੀਂ, ਭੂਆ ਦੀ ਭਾਜੀ ਤੇ ਬਣਦੀ ਆ। ਚੱਲ ਕੋਈ ਗੱਲ ਨਹੀਂ, ਲੋਹੜੀ ਤੇ ਲੈ ਲਾਂਗੇ।
ਲੋਹੜੀ ਤੇ ਤੁਹਾਨੂੰ ਭਾਜੀ ਦੇ ਕੇ ਜਾਵਾਂਗੇ, ਨਾਲ ਫੇਰ ਲੀੜਾ ਕੱਪੜਾ ਲਿਆਵਾਂਗੇ।
ਹਾਂ, ਚੱਲ ਕੋਈ ਗੱਲ ਨਹੀਂ, ਲੀੜਾ ਕੱਪੜਾ ਹੁਣ ਇਹੋ ਸਵਾ ਲੂੰਗੀ, ਕੋਈ ਗੱਲ ਨਹੀਂ ਹੈ। ਭਾਜੀ ਮੈਂ ਵੰਡੂੰਗੀ ਆਪਣੇ ਸ਼ਰੀਕੇ ਭਾਈਚਾਰੇ 'ਚ ਤੇ ਕਿਸੇ ਨੂੰ ਵੀ ਹੋਊਗਾ ਵੀ ਇਹਦੇ ਪੇਕਿਓਂ ਆਈ ਆ।
ਨਹੀਂ ਨਹੀਂ, ਦੋਵਾਂ ਜਾਣੀਆਂ ਨੂੰ ਪਾਵਾਂਗੇ, ਜੋਤ ਨੂੰ ਵੀ। ਆਹ ਕੱਪੜੇ ਜੋਤ ਦੇ ਆ।
ਇਹ ਜੋਤ ਦੇ ਆ?
ਹਾਂਜੀ।
ਅੱਛਾ ਅੱਛਾ।
ਆਹ ਵੇਖੋ।
ਚੱਲ ਤੂੰ ਨਾ ਬੜਾ ਵਧੀਆ ਕੀਤਾ ਜਿਹੜਾ ਇਹ ਗੱਲ ਕਿ ਤੂੰ ਕੁੜੀ ਵਾਸਤੇ ਵੀ ਲਿਆਈ ਆ ਤੇ ਵਧੀਆ। ਬਾਕੀ ਪਤਾ ਕੀ ਆ, ਚਾਹ ਪਾਣੀ ਦਾ ਨਾ, ਰੋਟੀ ਪਾਣੀ ਦਾ ਮੈਂ ਜੋਤ ਨੂੰ ਆਪੇ ਸਲਾਹ ਦਿੱਤੀ ਸੀ ਵੀ ਇੱਥੇ ਕਰ ਲੈਨੇ ਆ।
ਠੀਕ ਆ।
ਤੇ ਕੋਈ ਗੱਲ ਨਹੀਂ, ਜਾਂਦੇ ਜਾਂਦੇ ਨਾ ਕੋਈ ਫੇਰਾ ਮਾਰ ਜਿਓ ਉਧਰੋਂ ਵੀ।
ਕੋਈ ਨਹੀਂ, ਜਾਂਦੇ ਹੋ ਜਾਂਗੇ।
ਕੋਈ ਸੱਸ ਸਹੁਰਾ ਕਹਿਣਗੇ ਵੀ ਲੈ ਉਧਰੋਂ ਹੀ ਹੋ ਕੇ ਚੱਲ ਗਏ ਆ।
ਨਹੀਂ ਨਹੀਂ, ਜਾਂਦੇ ਲੰਘ
ਚੱਲ ਕੋਈ ਗੱਲ ਨਹੀਂ, ਕੁੜੀ ਦਾ ਕੰਮ ਹੈ, ਉਧਰੋਂ ਵੀ 10 ਮਿੰਟ ਹੋ ਜਿਓ।
ਨਹੀਂ ਨਹੀਂ, ਜਾ ਕੇ ਤੇ ਫੇਰ ਹੀ ਜਾਵਾਂਗੇ।
ਅੱਛਾ।
ਤੇ ਨਾਲੇ ਭੈਣ ਜੀ, ਮੈਂ ਤੁਹਾਡੇ ਨਾਲ ਨਾ ਸਲਾਹ ਕਰਨੀ ਸੀ।
ਹਾਂ ਹਾਂ।
ਵੀ ਮੇਰੇ ਨਾ ਰਿਸ਼ਤੇਦਾਰਾਂ 'ਚ ਕੁੜੀ ਆ ਇੱਕ, ਸੋਹਣੀ ਸੁਨੱਖੀ ਆ, ਪੜ੍ਹੀ ਲਿਖੀ ਆ।
ਅੱਛਾ।
ਤੇ ਜੇ ਤੁਸੀਂ ਕਹੋ ਤੇ ਮੈਂ ਗੱਲ ਤੋਰਾਂ।
ਤੇ ਤੋਰ, ਗੱਲ ਸੁਣ, ਤੇਰੀ ਸਾਰੀ ਜ਼ਿੰਮੇਵਾਰੀ ਮੈਂ ਤਾਂ ਕਹਿਣ ਡਈ ਆ, ਤੈਨੂੰ ਦਿੱਤੀ ਆ, ਤੂੰ ਤੋਰ, ਤੈਨੂੰ ਚੰਗੀ ਲੱਗੀ ਕਿ ਤੇ ਮਾੜਾ ਕਰਾਉਣਾ, ਜੇ ਤੈਨੂੰ ਚੰਗੀ ਲੱਗੀ ਆ ਤੇ ਰਿਸ਼ਤਾ ਉੱਥੇ ਕਰ ਲਾਂਗੇ।
ਅੱਗੇ ਭੈਣ ਜੀ ਤੁਸੀਂ ਜੋਤ ਦਾ ਕਰਾਇਆ ਵਾ, ਬੜਾ ਵਧੀਆ ਘਰ ਪਰਿਵਾਰ ਲੱਭ ਕੇ ਦਿੱਤਾ ਵਾ, ਸਭ ਕੁਝ ਸੋਹਣਾ ਵਾ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਦੀ ਸਲਾਹ ਲੈਣੀ ਆ ਵੀ ਜੇ ਤੁਸੀਂ ਕਹੋ ਤੇ ਮੈਂ ਗੱਲ ਗਾੜੀ ਤੋਰ ਦਿੰਨੀ ਆ।
ਨਹੀਂ ਨਹੀਂ, ਤੂੰ ਵੇਲਾ ਨਾ ਵੇਖ, ਤੋਰ।
ਚਲੋ ਠੀਕ ਆ, ਕੋਈ ਨਹੀਂ, ਇੱਥੋਂ ਜਾ ਕੇ ਨਾ ਤੇ ਮੈਂ ਫੋਨ ਕਰੂੰਗੀ।
ਚੱਲ ਮੈਂ ਤੇ ਇਹ ਚਾਹੁੰਦੀ ਆ, ਹੁਣ ਪ੍ਰਾਹੁਣਾ ਵੇਖ ਕਿੰਨਾ ਚੰਗਾ ਆ।
ਹਾਂਜੀ।
ਨਹੀਂ ਤੇ ਸਾਡੇ ਘਰਾਂ 'ਚ ਕਿੱਦਾਂ ਦੀ ਮਾੜੇ ਮੋਟੇ ਕਿਤੇ ਹੋ ਹੀ ਗਈਆਂ।
ਹਾਂਜੀ ਹਾਂਜੀ।
ਪਰ ਇਹ ਆ ਵੀ ਉਹਨੇ ਕਦੀ ਨਹੀਂ ਗੱਲ ਧਰਾਈ ਤੇ ਚੱਲ ਕੁੜੀ ਆਪਣੇ ਘਰ ਸੌਖੀ ਆ।
ਸੌਖੀ ਆ, ਕੋਈ ਗੱਲ ਨਹੀਂ, ਲਵਲੀ ਨੂੰ ਵੀ ਇਦਾਂ ਦੀ ਕੁੜੀ ਲੱਭ ਕੇ ਦਵਾਂਗੇ ਵੀ ਜਿਹੜੀ ਸਾਡੇ ਪਰਿਵਾਰ ਦੇ ਵਿੱਚ ਨਾ ਰਲ ਮਿਲ ਜਾਵੇ।
ਬਸ ਮੈਂ ਤਾਂ ਕਹਿੰਦੀ ਆ ਵੀ ਇਦਾਂ ਦਾ ਰਿਸ਼ਤਾ ਹੋਵੇ ਨਾ ਤੇ ਵਧੀਆ ਹੀ। ਚੱਲ ਇਹ ਆ, ਸੰਦੀਪ ਤੇ ਉਹ ਦੋਵੇਂ ਜਿਹੜੀਆਂ ਨਾ ਰਲ ਕੇ ਭੈਣਾਂ ਭੈਣਾਂ ਵਾਂਗੂ ਰਹਿਣਗੀਆਂ।
ਨਹੀਂ ਨਹੀਂ, ਇਹ ਤਾਂ ਗੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਜਾ ਕੇ ਨਾ ਫੋਨ ਕਰਦੀ ਆ ਉਹਨਾਂ ਨੂੰ।
ਚੱਲ ਤੂੰ ਕਰੀ ਫੋਨ ਉਹਨਾਂ ਨੂੰ ਤੇ ਮੁੜ ਕੇ ਜੇ ਕਿਤੇ ਫੋਟੋ ਫਾਟੋ ਆਊਗੀ ਫਿਰ ਮੈਨੂੰ ਭੇਜ ਦੀ, ਫਿਰ ਮੈਂ ਫੋਟੋ ਵੇਖ ਲੂੰਗੀ।
ਨਹੀਂ ਨਹੀਂ, ਤੁਹਾਨੂੰ ਹੀ ਵਿਖਾਉਣੀ ਆ, ਹੋਰ ਕਿਹਨੂੰ ਵਿਖਾਉਣੀ ਫੋਟੋ?
ਚੱਲ ਅਸੀਂ ਵੇਖ ਲਾਂਗੇ, ਹੈ ਮੈਂ ਵੀ ਵੇਖ ਲੂੰਗੀ, ਜੋਤ ਵੀ ਵੇਖ ਲੂਗੀ, ਹੈ। ਤੇ ਬਾਕੀ ਇਹ ਵੀ ਕੰਮ ਸਾਰੇ ਅੱਗੇ ਹੋ ਗਏ ਨਾ, ਤੂੰ ਤੇ ਸੰਦੀਪ ਹੀ ਕਰੋ।
ਨਹੀਂ ਨਹੀਂ। ਨਹੀਂ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ, ਜਿੱਦਾਂ ਦਲਜੀਤ ਦੇ ਸਗਨ ਵਿਹਾਰ ਕੀਤੇ ਸੀ ਨਾ, ਉਦਾਂ ਹੀ ਮੈਂ ਲਵਲੀ ਦੇ ਕਰੂੰਗੀ।
ਤਾਂ ਇਹ ਮੈਂ ਤੈਨੂੰ ਕਹਿਣ ਡਈ ਆ ਵੀ ਉਹ ਵੀ ਹੁਣ ਤੇਰਾ ਹੀ ਮੁੰਡਾ, ਉਹਨੇ ਤੇਰੇ ਵੱਲ ਹੀ ਵੇਖਣਾ ਆ, ਹੈਂ। ਹੁਣ ਮਾਂ ਪਿਓ ਦਾ ਤੈਨੂੰ ਪਤਾ ਵੀ ਨਹੀਂ ਗੇ ਵਿਚਾਰੇ ਦੇ ਹੈਗੇ, ਤੇ ਇਹ ਆ ਵੀ ਤੁਸੀਂ ਹੁਣ ਨਾ ਮਾਂ ਪਿਓ ਬਣ ਕੇ ਦੱਸੋ ਉਹਨੂੰ।
ਨਹੀਂ ਨਹੀਂ, ਮੈਂ ਕਿਹਾ ਤੁਸੀਂ ਨਾ ਫਿਕਰ ਹੀ ਨਾ ਕਰੋ ਕਿਸੇ ਗੱਲ ਦਾ। ਤੁਸੀਂ ਵਿਆਹ ਵੇਖਿਓ ਰੱਜ ਕੇ ਬਸ।
ਚੱਲ ਤੁਹਾਡੇ ਸਿਰ ਤੇ ਮੈਨੂੰ ਹੁਣ ਕਾਹਦਾ ਫਿਕਰ ਆ ਜੇ ਤੂੰ ਇੰਨਾ ਹੌਸਲਾ ਦੇਣ ਡਈ ਆ ਤੇ, ਹੈਂ।
ਨਹੀਂ, ਮੈਂ ਤੇ ਇਹ ਸੋਚਣ ਡਈ ਹਾਂ ਵੀ ਜੇ ਕੁੜੀ ਸਾਡੇ ਪਸੰਦ ਆ ਗਈ ਤਾਂ ਸਾਨੂੰ ਚੰਗੀ ਲੱਗੀ, ਉੱਥੋਂ ਹੀ ਲੈ ਆਵਾਂਗੇ ਭੈਣ ਜੀ, ਆਪਣੇ ਘਰ ਪ੍ਰੋਗਰਾਮ ਕਰ ਲਾਂਗੇ।
ਚੱਲ ਵੇਖ ਲਓ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਹਨਾ, ਕਰ ਲਈ ਸਲਾਹ ਸੁਖਜਿੰਦਰ ਨਾਲ, ਜਿੱਦਾਂ ਕਹੂਗਾ ਫਿਰ ਉਦਾਂ ਕਰ ਲਾਂਗੇ।
ਨਹੀਂ, ਅਸੀਂ ਇਕੱਲਿਆਂ ਸਲਾਹ ਕਾਹਦੀ ਕਰਨੀ ਆ, ਤੁਹਾਡੇ ਨਾਲ ਹੀ ਆ ਸਾਰਿਆਂ ਦੇ।
ਚੱਲ ਕੋਈ ਗੱਲ ਨਹੀਂ, ਵਧੀਆ ਫਿਰ ਕੀਤਾ ਹੈ। ਚੱਲ ਤੁਸੀਂ ਹੁਣ ਰਿਸ਼ਤਾ ਜਿਹੜਾ ਲੱਭ ਹੀ ਲਿਆ ਫਿਰ, ਹੈ।
ਨਹੀਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕ ਭੈਣ ਜੀ ਨੇ ਕਰਾਇਆ ਤੇ ਇੱਕ ਹੁਣ ਮੈਂ ਕਰਾ ਦਿੰਨੀ ਆ।
ਦੀਦੀ, ਇਕੱਲੇ ਲੱਗੇ, ਮੈਂ ਕਰਾਵਾਂ ਕੁਛ ਨਾਲ?
ਉਹ ਨਾ ਨਾ ਭਾਬੀ ਜੀ, ਮੈਂ ਤੁਹਾਨੂੰ ਕੰਮ ਕਿੱਥੋਂ ਕਰਨ ਦੇਣਾ ਵਾ? ਮੇਰੀ ਤੇ ਰੀਝ ਹੀ ਰਹਿ ਗਈ ਆ।
ਚੱਲ ਫਿਰ ਕੀ ਆ? ਚੱਲ ਫਿਰ ਕੀ ਆ, ਕੋਈ ਗੱਲ ਨਹੀਂ, ਘਰ ਵੀ ਤੇ ਕਰੀਦਾ ਹੀ ਆ ਕੰਮ, ਇਹ ਵੀ ਤੇ ਆਪਣਾ ਹੀ ਘਰ ਵਾ।
ਕੰਮ ਕੁਮ ਕੀ ਕਰਨਾ ਵੀ ਦਾਲ ਦੂਲ ਮੈਂ ਪਹਿਲਾਂ ਹੀ ਬਣਾ ਲਈ ਆ ਤੇ ਵੀਰ ਜੀ ਨੂੰ ਨਾ ਮਿੱਠਾ ਬੜਾ ਪਸੰਦ ਆ, ਸੇਵੀਆਂ ਬੜੀਆਂ ਖੁਸ਼ ਹੋ ਕੇ ਖਾਂਦੇ ਸੀ।
ਅੱਛਾ।
ਤੇ ਮੈਂ ਫਿਰ ਉਹ ਬਣਾ ਲਈਆਂ, ਹੁਣ ਚਾਹ ਤੇ ਬਣ ਚੱਲੀ ਆ। ਮੈਂ ਕਿਹਾ ਵੀ ਚੱਲ ਤਾਈ ਜੀ ਹੁਣੀ ਡੇ ਗੱਲਾਂ ਬਾਤਾਂ ਕਰਨ।
ਹਾਂਜੀ ਹਾਂਜੀ।
ਚੱਲ ਕਰ ਲੈਣਗਾ, ਕਿੰਨੇ ਚਿਰ ਬਾਅਦ ਤੇ ਗੱਲਬਾਤ ਲੱਗੇ ਕਰਨ।
ਇਹ ਤੇ ਗੱਲ ਹੈ ਵਾ, ਮੰਮੀ ਨੇ ਡੇ ਹੀ ਗੱਲਾਂ ਕਰਨ, ਮੈਂ ਕਿਹਾ ਚੱਲ ਮੈਂ ਲਾਗੇ ਜਾਂਦੀ ਆ ਉਹਦੇ।
ਨਹੀਂ ਨਹੀਂ, ਵਧੀਆ ਕੀਤਾ। ਭਾਬੀ ਜੀ, ਮੈਨੂੰ ਸੱਚੀ ਬੜੀ ਖੁਸ਼ੀ ਆ ਵੀ ਤੁਸੀਂ ਨਾ ਘਰ ਵਾਪਸ ਆ ਗਏ ਜੇ। ਮੇਰੀ ਤੇ ਇੰਨੀ ਚਾਅ ਰੀਝ ਸੀ ਨਾ ਮੈਂ ਵੀ ਆਪਣੀ ਭਾਬੀ ਨਾਲ ਬਹਿ ਕੇ ਗੱਲਾਂ ਬਾਤਾਂ ਕਰਾਂ। ਸਾਨੂੰ ਤੇ ਮੌਕਾ ਹੀ ਨਹੀਂ ਮਿਲਿਆ।
ਸਹੀ ਗੱਲ, ਆਪਾਂ ਮਿਲੀਆਂ ਹੀ ਨਹੀਂ, ਇੱਕੋ ਦਿਨ ਮਿਲੇ ਸੀ, ਉਹ ਵੀ ਤੈਨੂੰ ਪਤਾ ਫਿਰ ਕਿੱਦਾਂ ਮਿਲੇ ਸੀ।
ਨਹੀਂ ਨਹੀਂ, ਤੁਸੀਂ ਫਿਕਰ ਨਹੀਂ ਕਰਨੀ, ਕੋਈ ਵੀ ਗੱਲ ਹੋਵੇ ਘਰ 'ਚ ਤੁਸੀਂ ਦੱਸਣਾ ਜ਼ਰੂਰ ਆ।
ਹਾਂਜੀ।
ਵੈਸੇ ਤੇ ਹੁਣ ਹੋਣੀ ਨਹੀਂ ਆ, ਤਾਈ ਜੀ ਦਾ ਸੁਭਾਅ ਬੜਾ ਬਦਲ ਗਿਆ ਵਾ। ਨਾਲੇ ਦੂਜੀ ਗੱਲ ਇਹ ਆ ਲਵਲੀ ਵੀਰ ਜੀ ਵਾਸਤੇ ਵੀ ਵੇਖੋ ਹਾਂ ਆਪਣੇ ਵਰਗੀ ਕੋਈ ਕੁੜੀ।
ਮੰਮੀ ਮੈਨੂੰ ਕਹਿਣ ਡੇ ਸੀ ਤੇ ਮੈਂ ਕੀਤੀ ਪਿੰਡ ਵਾਲਿਆਂ ਨਾਲ ਗੱਲ।
ਅੱਛਾ।
ਕਹਿੰਦੇ ਕੋਈ ਗੱਲ ਨਹੀਂ, ਜੇ ਕੁੜੀ ਕੋਈ ਹੋਊਗੀ ਨਾ ਅਸੀਂ ਦੱਸ ਪਾਵਾਂਗੇ ਜ਼ਰੂਰ।
ਨਹੀਂ ਨਹੀਂ, ਕਰਾਓਗਾ, ਮੇਰੀਆਂ ਵੀ ਦੋ ਭਾਬੀਆਂ ਹੋ ਜਾਣੀਆਂ ਵਾ, ਰੋਜ਼ ਆਇਆ ਜਾਇਆ ਕਰੂੰਗੀ ਮੈਂ ਤੇ ਚਾਅ ਨਾਲ ਹੀ ਆ ਜਾਇਆ ਕਰਨਾ।
ਸਹੀ ਗੱਲ। ਇਹ ਤੇ ਗੱਲ ਸਹੀ ਹੈ, ਕੋਈ ਗੱਲ ਨਹੀਂ।
ਹਾਂਜੀ।
ਕਰਾਵਾਂਗੇ ਰਿਸ਼ਤਾ।
ਹੋਰ ਕੀ ਆ।
ਉਹਨਾਂ ਦੀ ਵੀ ਛੁੱਟੀ ਥੋੜੀ ਰਹਿ ਗਈ ਹੁਣ ਭਾਜੀ ਦੀ ਵੀ।
ਹਾਂਜੀ, ਛੁੱਟੀ ਥੋੜੀ ਰਹਿ ਗਈ ਆ। ਵੀਰ ਜੀ ਤੇ ਕਹਿੰਦੇ ਸੀ ਵੀ ਮੈਂ ਨਹੀਂ ਕਰਾਉਣਾ, ਤੇ ਇਹ ਕਾਹਲੇ ਪਏ ਆ, ਕਹਿੰਦੇ ਕੱਲਾ ਠਾਕਾ ਨਹੀਂ ਲਾਉਣਾ, ਮੈਂ ਤੇ ਐਤਕੀ ਵਿਆਹ ਕਰਕੇ ਘੱਲਣਾ ਵਾ।
ਅੱਛਾ।
ਮੁੜ ਕੇ ਫੇਰ ਫਿਕਰ ਰਹਿਣੀ ਅਗਲੀ ਛੁੱਟੀ।
ਸਹੀ ਗੱਲ ਆ, ਹਾਂਜੀ ਇਹ ਤੇ ਗੱਲ ਹੈ, 100 ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਹੋਰ ਕੀ ਆ। ਨਹੀਂ ਨਹੀਂ, ਤੁਸੀਂ ਕਰੋ ਛੇਤੀ ਛੇਤੀ, ਫਿਰ ਮੈਂ ਆਇਆ ਕਰੂੰਗੀ, ਫਿਰ ਦੋ ਭਾਬੀਆਂ ਹੋਣੀਆਂ ਵਾ ਉੱਥੇ ਚਾਅ ਦੇ ਨਾਲ।
ਸਹੀ ਗੱਲ ਆ। ਚਲ ਮੈਨੂੰ ਦੱਸ ਦਿਓ ਜੇ ਕੋਈ ਕੰਮ ਹੈਗਾ ਤੇ ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆ ਗਈ ਹਾਂ।
ਚਲ ਠੀਕ ਹੈ।
ਜੇ ਸੋਚੀਏ ਭਾਬੀ ਦਾ ਸੁਭਾਅ ਤੇ ਚੰਗਾ ਹੀ, ਤਾਈ ਜੀ ਦਾ ਸੁਭਾਅ ਹੀ ਥੋੜਾ ਕਾਲਾ ਹੈ। ਚੱਲ ਇਹ ਆ ਵੀ ਆਪਣੇ ਘਰ ਹੁਣ ਚੰਗੀਆਂ ਵਾਂ ਦੋਵੇਂ ਜਣੀਆਂ, ਇਦਾਂ ਹੀ ਹੱਸਦੀਆਂ ਵਸਦੀਆਂ ਰਹਿਣ, ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ।